ਇਸ ਵੇਲੇ ਦੀ ਵੱਡੀ ਖਬਰ ਫਰੋਇਪੁਰ ਦੇ ਪਿੰਡ ਕਾਸੂ ਬੇਗੂ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਕਿਸਾਨ ਦੀ 5 ਏਕੜ ਕਣਕ ਦੀ ਫਸਲ ਜਿਹੜੀ ਆ ਉਹ ਅੱਗ ਲੱਗਣ ਕਾਰਨ ਸੜ ਗਈ ਆ ਤਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿ ਫਰੋਇਪਰ ਦੇ ਪਿੰਡ ਕਾਸੂ ਬੇਗੂ ਵਿਖੇ ਕਣਕ ਨੂੰ ਅੱਗ ਜਿਹੜੀ ਆ ਉਹ ਲੱਗ ਗਈ ਆ ਅੱਗ ਲੱਗਣ ਦਾ ਕਾਰਨ ਜਿਹੜਾ ਉਹ ਟਰੈਕਟਰ ਵਿੱਚੋਂ ਨਿਕਲੀ ਇੱਕ ਚੰਗਿਆੜੀ ਦਾ ਦੱਸਿਆ ਜਾ ਰਿਹਾ ਕਿ ਟਰੈਕਟਰ ਵਿੱਚੋਂ ਅੱਗ ਦੀ ਚੰਗਿਆੜੀ ਨਿਕਲਣ ਕਾਰਨ ਕਣਕ ਨੂੰ ਜਿਹੜੀ ਅੱਗ ਆ ਉਹ ਲੱਗ ਗਈ ਆ ਤੇ ਕਣਕ ਦੇ ਨਾਲ ਨਾਲ ਟਰੈਕਟਰ ਵੀ ਜਿਹੜਾ ਉਹ ਅੱਗ ਦੀ ਲਪੇਟ ਵਿੱਚ ਆ ਗਿਆ ਤਾਂ ਜਾਣਕਾਰੀ ਦਿੰਦਾ ਹੈ ਕਿਸਾਨ ਨੇ ਦੱਸਿਆ ਕਿ ਉਸਨੇ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਜਿਹੜੀ ਆ ਉਹ ਠੇਕੇ ਤੇ ਲਈ ਹੋਈ ਸੀ ਪਰ ਉਸ ਦਾ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਤਾਂ ਉਸ ਨੂੰ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ ਤਾਂ ਉਧਰ ਮੁੱਕ ਤੇ ਪਹੁੰਚੇ ਪਟਵਾਰੀ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਆ ਤਸਵੀਰਾਂ ਤੁਸੀਂ ਦੇਖ ਸਾਦੇ ਹੋ ਕਿ ਇਹ ਤਸਵੀਰਾਂ ਉਸ ਕਿਸਾਨ ਦੇ ਖੇਤ ਦੀਆਂ ਹਨ ਸਾਹਮਣੇ ਤਸਵੀਰ ਤੁਸੀਂ ਦੇਖੋਗੇ ਕਿ ਫੋਰ ਟਰੈਕਟਰ ਜਿਹੜਾ ਉਹ ਅੱਗ ਵਿੱਚ ਮੱਚਿਆ ਹੋਇਆ ਤਾ ਠੇਕੇ ਤੇ ਜਮੀਨ ਜਿਹੜੀ ਆ ਉਹ ਕਿਸਾਨ ਨੇ ਲਈ ਹੋਈ ਸੀਗੀ ਤਾਂ ਅੱਗ ਲੱਗਣ ਕਰ ਮ ਇਸ ਕਿਸਾਨ ਦਾ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਤਾਂ ਹੋਰ ਕੀ ਕੁਝ ਕਹਿਣਾ ਹੈ ਇਸ ਨੁਕਸਾਨ ਨੂੰ ਲੈ ਕੇ ਕਿਸਾਨ ਦਾ ਉਹ ਵੀ ਤੁਹਾਨੂੰ ਸੁਣਾਦਣੀ ਹੈ ਇਹੋ ਜਿਹੜੀ ਤੁਹਾਡੀ ਜਮੀਨ 'ਤੇ ਅੱਗ ਲੱਗੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਪੰਡਤ ਟਿੰਡ ਕਸੂਬਾ ਪੁ ਮੇਰਾ ਤੇ ਸਾਡੇ ਕੋਲੇ ਪੰਚਾਇਤੀ ਵਾਣ ਸੀਗਾ 5 ਕਿੱਲੇ ਥਾਂ ਠੇਕੇ ਤੇ ਤੇ ਟਰੈਕਟਰ ਤੋਂ ਲੱਗੀ ਅੱਗ ਜਿਹਦੇ ਵਿੱਚੋਂ ਕਿੱਲਾ ਕੋ ਇਹ ਸਾਡਾ ਨੁਕਸਾਨ ਹੋਇਆ ਦਾ 2.5 ਕਿੱਲੇ ਨਾਲ ਹੋਰ ਜ਼ਮੀਨਦਾਰਾਂ ਦਾ ਹੋਇਆ। ਟੋਟਲ 3.5 ਕਿੱਲੇ ਥਾਂ 3 ਕਿੱਲੇ ਥਾਂ ਛੜ ਗਿਆ। ਸਰਕਾਰ ਤੋਂ ਕੀ ਮੰਗ ਕਰਦੇ ਆ? ਬਾਕੀ ਕੋਈ ਨਹੀਂ ਮੰਗ ਕਿਸੇ ਕਰਨੀ ਕਰ ਸਰਕਾਰ ਤਾਂ ਜੋ ਉਹਦਾ ਪਾਣਾ ਕਾਲਪੁਰਖ ਦਾ ਜੋ ਨੇ ਕਰਦਾ ਵਧੀਆ ਕਰਦਾ ਬਾਕੀ ਜੇ ਮਦਦ ਕਰ ਸਕਦੀ ਹੈ ਸਰਕਾਰ ਤੇ ਜਰੂਰ ਕਰੇ ਸਾਰਿਆਂ ਦੀ ਸਾਰੇ ਜ਼ਮੀਨਦਾਰਾਂ ਦੀ। ਅੱਗ ਲੱਗੀ ਹੈ ਪਿੰਡ ਦਾ ਕੀ ਨਾ ਔਰ ਉਹ ਕਿੱਥੇ ਅੱਗ ਲੱਗੀ ਕਿਵੇਂ ਅੱਗ ਲੱਗੀ ਸੀ ਬਈ? ਪਿੰਡ ਦਾ ਨਾਕਾਸੂ ਵੇਗੂਏ ਪੰਚਾਇਤ ਵਾਲੀ ਪੈਲੀ ਚ ਲੱਗੀ ਏ। ਠੇਕੇ ਦੀ ਨਾਲੀ ਸੀ। ਟਰੈਕਟਰ ਸਟਾਰਟ ਕੀਤਾ ਹੁੰਦੇ ਤਾਂ ਟਰੈਕਟਰ ਤੋਂ ਅੱਗ ਲੱਗੀਗਾ। ਤੋਂ ਬੁਝਾਉਂਦੇ ਬੁਝਾਉਂਦੇ ਤਿੰਨ ਚਾਰ ਕਿੱਲੇ ਥਾਂ ਸੜ ਗਿਆ। ਨਾਲੇ ਟਰੈਕਟਰ ਸਾਰਾ ਸੜ ਗਿਆ ਵਿੱਚ। ਕਿ ਇਹ ਕਿਹਨਾਂ ਦੀ ਜ਼ਮੀਨ ਹੈ ਭਾਈ? ਇਹ ਪੰਚਾਇਤ ਵਾਲੀ ਸੀ ਤੇ ਪਿੰਡ ਚ ਮੱਖਣ ਸਿੰਘ ਹਰਾਨੇ ਠੇਕੇ ਲਈ ਸੀ। ਤੁਹਾਡਾ ਕੀ ਨਾਂ ਹੈ ਜੀ? ਮੇਰਾ ਭਜਨ ਸਿੰਘ ਨਾਂ। ਤੁਸੀਂ ਵੀ ਕਸੂ ਬੇਗੂਦੇ ਰਹਣਾ। ਮੈਂ ਵੀ ਕਸੂ ਬੇਗੂਦੇ ਰਹਣਾ। ਕੁੜੀਆਂ ਜੀ। ਮੈਡਮ ਅੱਜ ਜਿਹੜੀ ਅੱਗ ਲੱਗੀ ਹੈ ਕਿਹੜੇ ਏਰੀਆ ਚ ਲੱਗੀ ਹੈ? ਕਿੰਨਾ ਕੁ ਨੁਕਸਾਨ ਹੋ ਗਿਆ ਤੇ ਕੀ ਕਾਰਨ ਕੀ ਰਿਹਾ ਇਹਨਾਂ ਦਾ? ਇਹ ਆਪਣੇ ਵਾਹ ਏਰੀਏ ਦੇ ਵਿੱਚ ਤੇ ਕਾਸੂ ਬੇਗੂ ਦੇ ਏਰੀਏ ਵਿੱਚ ਲੱਗੀ ਹੈ ਲਗਭਗ 5 ਕਿੱਲੇ ਏਰੀਆ ਹੈਗਾ ਤੇ ਕਾਰਨ ਤਾਂ ਦੇਖੋ ਹਜੇ ਪੁਨੇ ਪਹੁੰਚੇ ਆ ਵੇਖਦੇ ਆ ਹਨਾ ਕੀ ਕਾਰਨ ਰਹੀ ਹੈ ਬਟ ਜਿਹੜਾ ਏਰੀਆ ਟੋਟਲੀ ਖਤਮ ਹੋ ਚੁੱਕਾ ਡੈਮੇਜ ਹੋ ਚੁੱਕਾ ਲਗਭਗ ਕਿੰਨਾ ਕਨਕਸਾ ਹੋਇਆ ਪੰਜ ਕਿੱਲੇ ਦੀ ਕਹਿ ਲਓ ਵੀ ਬਾਹਰ ਜਿਹੜਾ ਹੈਗਾ ਸੀ ਸਾਰੇ ਸੜਕੇ ਸੁਆਹ ਹੋ ਗਏ ਕੋਈ ਟਰੈਕਟਰ ਵਗੈਰਾ ਵੀ ਨਾਲ ਛੜਿਆ ਹਾਂਜੀ ਇੱਕ ਟਰੈਕਟਰ ਸੜਿਆਗਾ ਆਪਣੇ ਕਾਸੂ ਬੇਗੂ ਦੇ ਏਰੀਏ ਵਿੱਚ ਜਾਨੀ ਨੁਕਸਾਨ ਤੋਂ ਬਚਾਗਾ ਜਾਨੀ ਨੁਕਸਾਨ ਤੋਂ ਬਚਾਗਾ ਕੀ ਨਾਮ ਹੈ ਮੈਡਮ ਦਾ ਸੁਮਿਤ ਪਟਵਾਰੀ ਮੈਂ ਉਹ ਜੋ ਇਹ ਪਿੰਡ ਮੇਂ ਆਗ ਲਗੀ ਇਸ ਕੇ ਬਾਰੇ ਮੈਂ ਸਰ ਕੀ ਕਹਿਣਾ ਜੀ ਕੌਨ ਸੇ ਪਿੰਡ ਮੇਂ ਆਗ ਲਗੀ ਕੈਸੇ ਆਗ ਲਗੀ ਜੀ ਤੇਰਾ ਨਾਮ ਸਿਮਰਪ੍ਰੀਤ ਸਿੰਘ ਕਾਂਗਾ ਜੀ ਪਟਵਾਰੀ ਹਲਕਾ ਕਸੂ ਬੇਗੂ ਇਹ ਜਿਹੜੀ ਹੱਥ ਤੇ ਆਗ ਲਗੀ ਹੈ ਜੀ ਇਹਦੇ ਵਿੱਚ ਏਰੀਆ ਕਸੂ ਬੇਗੂ ਦਾ ਵੀ ਹੈ ਤੇ ਭਾ ਦਾ ਵੀ ਹੈ ਜਿਹੜਾ ਕਸੂ ਬੇਗੂ ਦਾ ਪੰਚਾਇਤੀ ਏਰੀਆ ਤੇ ਡੇਢ ਕਿੱਲੇ ਦੇ ਅਪ੍ਰੋਕਸੀਮੇਟ ਹੈਗਾ ਜੀ ਤੇ ਇਹ ਇਸ ਟਾਈਮ ਜੋ ਪੁੱਛਿਆ ਉਹ ਕਹਿੰਦੇ ਜੀ ਇਹ ਠੇਕੇ ਤੇ ਸੀ ਗੁਰਪ੍ਰੀਤ ਸਿੰਘ ਉਹ ਵਾਸੀ ਕਸੂ ਬੇਗੂ ਦਾ ਆਗ ਲੱਗਣ ਦਾ ਕੀ ਕਾਰਨ ਹੈ ਇਹ ਟਰੈਕਟਰ ਤੋਂ ਹਾਂ ਸ਼ੋਰਟ ਸਰਕਟ ਹੋਇਆ ਜੀ ਤੁਹਾਡੇ